ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan T V ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Jap Vichar ਭਾਗ ਪੈਂਤੀਵਾਂ। ਜਿਵੇਂ ਕਿ ਪਿਛਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਗਈ ਸੀ ਗੁਰੂ ਨਾਨਕ ਸਾਹਿਬ ਦੀ ਜਪ ਬਾਣੀ ਦੀ ਬੱਤੀ ਨੰਬਰ ਪੌੜੀ ਦੀ, ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਇੱਕ ਦੂੰ ਜੀਭੋਂ ਲੱਖ ਹੋਹਿ ਲੱਖ ਹੋਵੈ ਲੱਖ ਵੀਸ ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਵੀ ਕਿੰਨੇ ਮਰਜ਼ੀ ਕਰਮਕਾਂਡ ਕਰੀ ਚੱਲੋ, ਜਿੰਨਾ ਮਰਜ਼ੀ ਤੁਸੀਂ ਕੁਛ ਕਰੀ ਚੱਲੋ, ਪਰ ਜਿੰਨਾ ਸਮਾਂ ਤੁਸੀਂ ਆਪਣੇ ਆਪ ਨੂੰ ਸਹੀ ਨਹੀਂ ਰੱਖਦੇ ਹੋ, ਜਿਨ ਉਹਨਾਂ ਟਾਈਮ ਸਭ ਗੱਲਾਂ ਜਿਹੜੀਆਂ ਕੂੜੀਆਂ ਆ, ਸਭ ਗੱਲਾਂ ਝੂਠੀਆਂ ਆ। ਤੇ ਉਹ ਸੰਦਰਭ ਦੇ ਵਿੱਚ ਜਿਹੜੀ ਬੱਤੀ ਨੰਬਰ ਪੌੜੀ ਦੀ ਵਿਚਾਰ ਤੁਹਾਡੇ ਨਾਲ ਸਾਂਝੀ ਕੀਤੀ ਗਈ ਸੀ। ਅੱਜ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ ਜੀ ਤੇਤੀ ਨੰਬਰ ਪੌੜੀ ਦੀ, ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਸਾਡੇ ਸਭ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿਵੇਂ ਆਪਾਂ ਪਿਛਲੀ ਪੌੜੀ ਦੇ ਵਿੱਚ ਉੱਦਾਂ ਗੱਲ ਕਰ ਚੁੱਕੇ ਹਾਂ ਬੱਤੀ ਨੰਬਰ ਪੌੜੀ ਦੇ ਬਾਰੇ, ਜਿਹੜੀ ਤੇਤੀ ਨੰਬਰ ਪੌੜੀ ਹੈ ਮੈਂ ਉਹਦਾ ਇੱਕ ਵਾਰੀ ਉਚਾਰਨ ਸਾਡੇ ਸਰੋਤਿਆਂ ਨੂੰ ਦੇ ਦਿੰਦਾ ਵਾਂ, ਤਾਂ ਜੋ ਜਿਹੜਾ ਉਹਨਾਂ ਨੂੰ ਪਤਾ ਲੱਗ ਸਕੇ ਵੀ ਕੀ ਗੱਲ ਹੋਈ ਹੈ ਇਹਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸੰਖੇਪ ਜਿਹੜੀ ਜਾਣਕਾਰੀ ਹੈ, ਜਿਹੜੀ ਸੰਖੇਪ ਵਿਆਖਿਆ, ਉਹ ਜ਼ਰੂਰ ਸਾਂਝੀ ਕਰ ਦਿਓ ਜੀ। ਉਹ ਹੈਗਾ ਜੀ, ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨਸ਼ੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਵੀ ਇਹਦੇ ਵਿੱਚ ਜਿਹੜੀ ਤੇਤੀ ਨੰਬਰ ਪੌੜੀ ਹੈ, ਇਹ ਚ ਗੁਰੂ ਨਾਨਕ ਸਾਹਿਬ ਸਾਨੂੰ ਕਿਹੜੇ ਪੈਟਰਨ ਤੋਂ ਸਮਝਾਉਂਦੇ ਪਏ ਆ, ਸਾਨੂੰ ਕਿ ਜੀਵਨ ਜਾਚ ਦਾ ਕਿਹੜਾ ਜਿਹੜਾ ਪੱਖ ਆ ਸਾਡੇ ਸਾਹਮਣੇ ਰੱਖਦੇ ਪਏ ਆ ਜੀ, ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾ ਦਿਓ ਜੀ। ਹਾਂਜੀ ਬਾਪੂ ਜੀ।
ਹਾਂਜੀ, ਇੱਥੇ ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਜਿਹੜੇ ਅਰਥ ਇੱਥੇ ਕੀਤੇ ਨੇ ਉਹ ਮੈਨੂੰ ਫਿੱਟ ਨਹੀਂ ਆਏ। ਕਾਰਨ ਇਹ ਹੈ ਕਿ ਇੱਥੇ ਉਹਨਾਂ ਨੇ ਬਾਰ-ਬਾਰ ਇਹੀ ਲਿਖਿਆ ਕਿ ਪ੍ਰਮਾਤਮਾ ਨੂੰ ਜਿਹੜਾ ਕੁਝ ਭਾਉਂਦਾ ਉਹੀ ਕੁਝ ਕਰ ਦਿੰਦਾ, ਕਿਸੇ ਨੂੰ ਤਾਕਤ ਦੇ ਦਿੰਦਾ, ਕਿਸੇ ਨੂੰ ਕਮਜ਼ੋਰ ਕਰ ਦਿੰਦਾ। ਤੇ ਬਹੁਤ ਸਾਰੇ ਜੋ ਅੱਜ ਤੱਕ ਜਾਤੀਆਂ ਹੋਈਆਂ ਨੇ ਦੁਨੀਆ ਦੇ ਵਿੱਚ, ਜੀਵ ਜੰਤੂ ਇੱਕ ਦੂਜੇ ਨੂੰ ਖਾ ਰਹੇ ਨੇ, ਮਾਰ ਰਹੇ ਨੇ, ਆਪੋ ਆਪਣੇ ਢੰਗ ਨਾਲ ਉਹ ਦੂਜਿਆਂ ਤੇ ਕਮਲਾ ਹਮਲਾ ਕਰ ਰਹੇ ਨੇ। ਇਹ ਸਾਰਾ ਕੁਝ ਵੀ ਸਾਹਿਬ ਸਿੰਘ ਨੇ ਸਿੱਧਾ ਹੀ ਕਹਿ ਦਿੱਤਾ ਕਿ ਇਹ ਤਾਂ ਰੱਬ ਦੀ ਰਜ਼ਾ ਦੇ ਵਿੱਚ ਹੀ ਹੋ ਰਿਹਾ ਸਾਰਾ ਕੁਝ।
ਹੂੰ
ਜੇ ਰਜ਼ਾ ਦੇ ਵਿੱਚ ਹੋ ਰਿਹਾ ਤਾਂ ਫਿਰ ਮਨੁੱਖਾਂ ਨੂੰ, ਜਿਹੜੇ ਕਿ ਸਾਡੇ ਮਹਾਂਪੁਰਖ ਹੋਏ ਨੇ ਬਾਬਾ ਨਾਨਕ ਤੋਂ ਲੈ ਕੇ ਉਹ ਸਾਰੇ, ਜਾਂ ਪਹਿਲਾਂ ਯਿਸੂ ਮਸੀਹ, ਮਹਾਤਮਾ ਬੁੱਧ, ਮੁਹੰਮਦ ਸਾਹਿਬ, ਉਹਨਾਂ ਨੂੰ ਚੱਲ ਰਹੇ ਵਰਤਾਰੇ ਦੇ ਵਿਰੁੱਧ ਆਵਾਜ਼ ਚੁੱਕਣ ਦੀ ਕੀ ਲੋੜ ਸੀ, ਜੰਗ ਲੜਨ ਦੀ ਕੀ ਲੋੜ ਸੀ? ਕੀ ਉਹਨਾਂ ਨੂੰ ਰੱਬ ਦਾ ਹੁਕਮ ਸਮਝ ਨਹੀਂ ਆਇਆ ਸੀ ਪਰ ਨਹੀਂ, ਉਹਨਾਂ ਨੂੰ ਲੱਗਦਾ ਸੀ ਕਿ ਰੱਬ ਨੇ ਤਾਂ ਸ੍ਰਿਸ਼ਟੀ ਬਣਾ ਦਿੱਤੀ, ਕੁਦਰਤ ਬਣਾ ਦਿੱਤੀ, ਇੱਥੇ ਰਹਿਣ ਸਹਿਣ ਦੇ ਢੰਗ ਤਰੀਕੇ ਇਨਸਾਨ ਨੇ ਆਪ ਨਿਰਧਾਰਤ ਕਰਨੇ ਨੇ।
ਹੂੰ
ਜਿਵੇਂ ਕਿਸੇ ਮਹਾਂਪੁਰਖ ਨੂੰ ਚੰਗਾ ਲੱਗਿਆ, ਉਹਨੇ ਆਪਣੇ ਲੋਕਾਂ ਵਾਸਤੇ ਉਹੀ ਜਿਹੀ ਜੀਵਨ ਜਾਚ ਨਿਰਧਾਰਤ ਕਰ ਦਿੱਤੀ। ਇਹ ਉਹਨਾਂ ਜ਼ਮਾਨਿਆਂ ਦੀ ਲੋੜ ਸੀ, ਕਿਉਂਕਿ ਆਪਣੇ ਗਰੁੱਪ ਨੂੰ, ਆਪਣੇ ਜਥੇ ਨੂੰ ਬਚਾਉਣ ਵਾਸਤੇ ਉਹਨਾਂ ਦਾ ਇਕੱਠੇ ਹੋਣਾ, ਟ੍ਰੇਨਿੰਗ ਹੋਣਾ, ਇੱਕ ਡਿਸਪਲਿਨ 'ਚ ਰਹਿਣਾ, ਇਹ ਜ਼ਰੂਰੀ ਸੀ ਉਹਨਾਂ ਜ਼ਮਾਨਿਆਂ 'ਚ। ਕੁਝ ਇੱਕ ਗਰੁੱਪ ਬਣਾ ਕੇ ਪਸ਼ੂ ਵੀ ਜਿਹੜੇ ਇਕੱਠੇ ਰਹਿੰਦੇ ਨੇ ਉਹ ਆਪਣਾ ਲੰਮਾ ਸਮਾਂ ਤੱਕ ਜੀਵਤ ਰਹਿ ਸਕਦੇ ਨੇ, ਤੇ ਜਿਹੜੇ ਇਕੱਠੇ ਨਹੀਂ ਰਹਿ ਸਕਦੇ ਉਹ ਛੇਤੀ ਮਾਰੇ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਹੂੰ
ਤੋ ਇਸ ਤਰ੍ਹਾਂ ਜਦੋਂ ਗੁਰੂ ਸਾਹਿਬਾਨ ਨੇ ਇਹ ਕੰਮ ਸ਼ੁਰੂ ਕੀਤਾ, ਉਦੋਂ ਤਾਂ ਹਾਲਤ ਅੱਜ ਨਾਲੋਂ ਕਿਤੇ ਭੈੜੇ ਸੀ, ਤੇ ਉਹਨਾਂ ਨੇ ਜਿਹੜਾ ਕਿ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਬਹੁਤ ਕੁਝ ਚੱਲ ਰਿਹਾ ਸੀ, ਜਿਵੇਂ ਕਿ ਬਾਬਰ ਨੇ ਇੱਥੇ ਹਮਲਾ ਕਰ ਦਿੱਤਾ ਤੇ ਇੱਥੋਂ ਦੇ ਪੁਜਾਰੀ ਕਹਿ ਰਹੇ ਸੀ ਬਿਲਕੁਲ ਠੀਕ ਹੈ, ਇਹ ਤਾਂ ਰੱਬ ਦੇ ਨਿਯਮ ਹੈ, ਅਸੀਂ ਪਿਛਲੇ ਜਨਮਾਂ ਦਾ ਕੋਈ ਪਾਪ ਕੀਤੇ ਸੀ, ਉਹਨਾਂ ਪਾਪਾਂ ਦੀ ਸਜ਼ਾ ਤਾਂ ਸਾਨੂੰ ਮਿਲਣੀ ਮਿਲਣੀ ਹੈ, ਤੇ ਇੱਥੇ ਤੁਸੀਂ ਜੇ ਪਾਪ ਕਰੋਗੇ ਤਾਂ ਇੱਥੇ ਸਜ਼ਾ ਭਾਵੇਂ ਨਾ ਮਿਲੇ, ਪੁਜਾਰੀ ਦੇ ਕਹਿਣ ਦੇ ਮੁਤਾਬਕ ਤੁਹਾਨੂੰ ਅਗਲੇ ਜਨਮ 'ਚ ਤਾਂ ਸਜ਼ਾ ਜ਼ਰੂਰ ਮਿਲੇਗੀ।
ਹੂੰ ਹੂੰ
ਤਾਂ ਫਿਰ ਜਿਹੜਾ ਕੁਝ ਤੁਸੀਂ ਹੁਣ ਕਰਦੇ ਹੋ ਇਹਦਾ ਰਿਜ਼ਲਟ ਚੰਗੇ ਦਾ ਤੁਹਾਨੂੰ ਹੁਣ ਨਹੀਂ ਮਿਲਣਾ, ਉਹ ਵੀ ਤੁਹਾਨੂੰ ਅਗਲੇ ਜਨਮ 'ਚ ਹੀ ਮਿਲੇਗਾ। ਜਾਣੀ ਕਿ ਮਨੁੱਖ ਨੂੰ ਪੂਰੀ ਤਰ੍ਹਾਂ ਪੁਜਾਰੀ ਤਬਕੇ ਨੇ ਬਰਬਾਦ ਕਰ ਦਿੱਤਾ ਸੀ ਤੇ ਉਹ ਸੋਚਣ ਤੋਂ ਅਸਮਰੱਥ ਹੋ ਗਿਆ ਸੀ। ਜੋ ਕੁਝ ਪੁਜਾਰੀ ਨੇ ਕਹਿ ਦਿੱਤਾ ਉਹੀ ਕੁਝ ਕਰੀ ਜਾਂਦਾ ਸੀ। ਮੈਂ ਆਪ ਆਪਣੇ ਬਚਪਨ ਦੇ ਵਿੱਚ ਵੇਖਿਆ, ਹਾਲਾਂਕਿ ਬਹੁਤਾ ਸਮਾਂ ਨਹੀਂ ਹੋਇਆ, ਸੱਤਰ ਕੁ ਸਾਲ ਦੇ ਨੇੜੇ ਤੇੜੇ, ਸੱਠ ਸਾਲ ਦੇ ਨੇੜੇ ਤੇੜੇ ਦੀਆਂ ਮੈਂ ਤੁਹਾਨੂੰ ਗੱਲਾਂ ਦੱਸਦਾ ਕਿ ਸਾਡੇ ਪਿੰਡਾਂ 'ਚ ਜਦੋਂ ਖੇਤਾਂ 'ਚ ਹਲ ਵਾਹੁਣਾ ਹੁੰਦਾ ਸੀ ਤੇ ਮੌਸਮ ਬਦਲਣ ਦੇ ਨਾਲ ਭਾਵ ਕਿ ਬਰਸਾਤ ਹੋ ਗਈ, ਜ਼ਮੀਨਾਂ ਵਾਹੁਣ ਯੋਗ ਹੋ ਗਈਆਂ, ਤੇ ਉਹਨਾਂ ਦੇ ਵਿੱਚ ਜਦੋਂ ਹਲ ਵਾਹੁਣਾ ਚੱਲਣਾ ਖੇਤ ਨੂੰ ਤਾਂ ਉਦੋਂ ਪੁਜਾਰੀ ਆਦਿਕ ਨੂੰ ਪੁੱਛ ਕੇ ਜ਼ਿਮੀਂਦਾਰ ਖੇਤ ਨੂੰ ਜਾਂਦੇ ਸੀ ਕਿ ਪੰਡਿਤ ਜੀ ਦੱਸੋ ਕੀ ਅਸੀਂ ਹਲ ਜੋੜ ਸਕਦੇ ਹਾਂ?
ਹੂੰ
ਤੇ ਪੁਜਾਰੀ ਨੇ ਦੱਸਣਾ ਪੱਤਰੀ ਫਰੋਲ ਕੇ ਕਿ ਹਾਂ, ਤੁਸੀਂ ਇਸ ਵਕਤ ਇਸ ਤਰੀਕ ਨੂੰ ਹਲ ਜੋੜ ਸਕਦੇ ਹੋ, ਜਾਂ ਫਿਰ ਉਹਨੇ ਕਹਿਣਾ ਕਿ ਧਰਤੀ ਹਲੇ ਸੁੱਤੀ ਪਈ ਹੈ, ਅਜੇ ਹਲ ਨਹੀਂ ਜੋੜਨਾ। ਇਹ ਇਹ ਜਿਹੜਾ ਕੋਈ ਵੀ ਫਸਲ ਬੀਜਣ ਵਾਸਤੇ ਵੀ ਅਸੀਂ ਆਹ ਫਸਲ ਬੀਜ ਸਕਦੇ ਹਾਂ, ਕੀ ਅਸੀਂ ਰਿਸ਼ਤੇਦਾਰੀ 'ਚ ਜਾ ਸਕਦੇ ਹਾਂ, ਕੀ ਅਸੀਂ ਆਪਣੇ ਬੱਚੇ ਦਾ ਵਿਆਹ ਮੰਗਣਾ ਕਰ ਸਕਦੇ ਹਾਂ, ਇਹ ਵੀ ਸਾਰਾ ਕੁਝ ਪੁਜਾਰੀ ਤੋਂ ਪੁੱਛਿਆ ਜਾਂਦਾ ਸੀ। ਕਾਰਨ ਸੀ ਆਮ ਲੋਕਾਂ ਦਾ ਦਿਮਾਗ ਹੈ ਖਤਮ ਸੀ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਸੀ, ਅਨਪੜ੍ਹਤਾ ਤਾਂ ਹੈਗੀ ਹੈਗੀ ਸੀ, ਪਰ ਨਾਲ ਨਾਲ ਪੁਜਾਰੀ ਨੇ ਉਹਨਾਂ ਦੀ ਸੋਚਣ ਸ਼ਕਤੀ ਸੁੰਨ ਕਰ ਦਿੱਤੀ ਸੀ। ਜੇ ਉਹਨੂੰ ਪਤਾ ਸੀ ਜੇ ਇਹਨਾਂ ਨੂੰ ਅਕਲ ਆ ਗਈ ਤਾਂ ਮੇਰਾ ਹਲਵਾ ਮੰਡਾ ਵਿਹਲੇ ਬੈਠੇ ਦਾ ਫਿਰ ਮੈਨੂੰ ਨਹੀਂ ਮਿਲੇਗਾ, ਇਹ ਫਿਰ ਆਪਣੇ ਪੈਰਾਂ ਤੇ ਆਪ ਖੜੇ ਹੋ ਜਾਣਗੇ, ਆਪਣੀ ਜ਼ਿੰਦਗੀ ਦੇ ਫੈਸਲੇ ਆਪ ਕਰਨਗੇ ਤੇ ਮੈਨੂੰ ਵੀ ਫਿਰ ਇਹਨਾਂ ਵਾਂਗੂ ਖੇਤਾਂ 'ਚ ਕੰਮ ਕਰਨਾ ਪਵੇਗਾ।
ਤਾਂ ਇਹ ਸਾਰਾ ਕੁਝ ਪੁਜਾਰੀ ਨੇ ਇਸ ਤਰ੍ਹਾਂ ਦੀ ਘਾੜਤ ਘੜ ਦਿੱਤੀ ਕਿ ਜਿਹੜਾ ਕੁਝ ਹੋ ਰਿਹਾ ਇਹ ਰੱਬ ਨੇ ਕੀਤਾ ਹੋਇਆ ਤੇ ਰੱਬ ਕੀ ਕਰਦਾ ਤੇ ਕੀ ਨਹੀਂ ਕਰਦਾ ਉਹ ਪੁਜਾਰੀ ਕਹਿੰਦਾ ਮੈਨੂੰ ਪਤਾ ਹੈ। ਰੱਬ ਨੂੰ ਖੁਸ਼ ਕਿਵੇਂ ਕਰਨਾ ਉਹ ਤੁਹਾਨੂੰ ਮੈਂ ਦੱਸਾਂਗਾ, ਰੱਬ ਤੁਹਾਡੇ ਤੇ ਨਾਰਾਜ਼ ਕਿਵੇਂ ਹੋ ਜਾਂਦਾ ਉਹ ਵੀ ਤੁਹਾਨੂੰ ਮੈਂ ਦੱਸਾਂਗਾ।
ਹੂੰ ਹੂੰ
ਮੈਂ ਆਪਣੇ ਬਚਪਨ ਦੇ ਵਿੱਚ ਪਿੰਡਾਂ 'ਚ ਜਦੋਂ ਬਰਸਾਤ ਨਹੀਂ ਪੈਂਦੀ ਸੀ ਉਦੋਂ ਜੱਗ ਕਰਦੇ ਵੇਖਿਆ, ਭਾਵ ਕਿ ਚੌਲਾਂ ਦਾ, ਖੀਰ ਦਾ, ਕੜਾਹ ਪ੍ਰਸ਼ਾਦ ਦੇ ਕੜਾਹੇ ਭਰ ਭਰ ਕੇ ਪਿੰਡ ਦੇ ਲੋਕਾਂ ਨੇ ਬਣਾਉਣੇ ਤੇ ਲੋਕਾਂ ਨੂੰ ਖਵਾਉਣੇ ਤੇ ਉੱਥੇ ਪੁਜਾਰੀ ਨੂੰ ਬੁਲਾ ਕੇ ਦਾਨ ਦਰਸ਼ਨਾ ਦੇਣੀ, ਮੰਤਰ ਪੜ੍ਹਾਉਣੇ ਤੇ ਪੁਜਾਰੀ ਨੇ ਕਹਿਣਾ ਕਿ ਹਾਂ ਹੁਣ ਛੇਤੀ ਬਾਰਿਸ਼ ਹੋ ਜਾਣੀ ਹੈ, ਮੀਂਹ ਪੈ ਜਾਣਾ। ਇਹ ਪੁਜਾਰੀ ਨੇ ਇਸ ਪਾਸੇ ਮੀਂਹ ਵੀ ਮੰਤਰ ਪੜ੍ਹ ਕੇ ਜੱਗ ਕਰਕੇ ਪਵਾਉਂਦਾ ਸੀ ਪੁਜਾਰੀ ਕਹਿਣ ਮਾਤਰ। ਤੇ ਫਿਰ ਜੇ ਬਹੁਤਾ ਮੀਂਹ ਪੈਣ ਲੱਗ ਪਿਆ ਤੇ ਮੀਂਹ ਨੂੰ ਹਟਾਉਣ ਵਾਸਤੇ ਵੀ ਜੱਗ ਕਰਦੇ ਹੋ। ਜੇ ਮੀਂਹ ਦੇ ਕਾਰਨ ਝੜੀਆਂ ਲੱਗਦੀਆਂ ਸੀ, ਪਸ਼ੂ ਬਹੁਤ ਬਿਮਾਰ ਹੋ ਜਾਂਦੇ ਸੀ, ਉਹਨਾਂ ਦੇ ਪੈਰ ਗਲ ਜਾਂਦੇ ਸੀ, ਤੇ ਉਦੋਂ ਵੀ ਪੁਜਾਰੀ ਫਿਰ ਜੱਗ ਕਰਵਾਉਂਦਾ ਸੀ ਕਿ ਇਸ ਬਿਮਾਰੀ ਨੂੰ ਵੀ ਰੱਬ ਦੀ ਜਿਹੜੀ ਹੈ ਕਰੋਪੀ ਹੈ ਉਹਦੇ ਕਾਰਨ ਕਰਕੇ ਹੋਈ ਹੈ ਤੇ ਇਹ ਮੰਤਰਾਂ ਦੇ ਨਾਲ ਬਿਮਾਰੀ ਵੀ ਮੈਂ ਤੁਹਾਡੀ ਹਟਾਵਾਂਗਾ।
ਹੂੰ
ਇਹ ਸਾਰਾ ਕੁਝ ਮੈਂ ਆਪਣੀਆਂ ਅੱਖਾਂ ਨਾਲ ਵੇਖ ਚੁੱਕਿਆ ਹੋਇਆ।
ਹੂੰ
ਖੈਰ, ਇੱਥੇ ਵੀ ਬਾਬਾ ਨਾਨਕ ਨੇ ਸਾਨੂੰ ਆਪਣਾ ਦਿਮਾਗ, ਆਪਣੀ ਅਕਲ, ਆਪਣੀ ਹਿੰਮਤ ਉਹ ਵਰਤਣ ਦੀ ਹਦਾਇਤ ਗੁਰਬਾਣੀ 'ਚ ਬਾਰ-ਬਾਰ ਕੀਤੀ ਹੈ। ਤੇ ਜੇ ਕਿਤੇ ਪਹਿਲਾਂ ਅਰਥ ਵਧੀਆ ਨਹੀਂ ਹੋਏ ਤੇ ਅੱਜ ਸਾਡਾ ਦਿਮਾਗ ਕੁਝ ਹੱਦ ਤੱਕ ਵਿਕਸਿਤ ਹੋਇਆ, ਆਪਾਂ ਹੋਰ ਵਧੀਆ ਅਰਥ ਕਰ ਸਕਦੇ ਹਾਂ। ਤਾਂ ਇੱਥੇ ਤਾਂ ਸੁਕਰਾਤ ਦੀਆਂ ਲਿਖਤਾਂ ਦੇ ਅਰਥ ਅੱਜ ਤੱਕ ਹੋ ਰਹੇ ਨੇ। ਸੁਕਰਾਤ ਬਾਰੇ ਜਿਨ੍ਹਾਂ ਲੋਕਾਂ ਨੇ ਪਹਿਲਾਂ ਲਿਖਿਆ ਸੀ ਤੇ ਉਹ ਭਾਵੇਂ ਓਨਾ ਵਧੀਆ ਨਹੀਂ ਸੀ, ਉਹਦੀ ਅੱਗੋਂ ਹੋਰ ਵਿਆਖਿਆ ਹੋਰ ਵਿਆਖਿਆ ਇਹ ਅੱਗੇ ਤੋਂ ਅੱਗੇ ਚੱਲਦੀ ਆ ਰਹੀ ਹੈ। ਸ਼ੇਕਸਪੀਅਰ ਦੀਆਂ ਜਿਹੜੀਆਂ ਲਿਖਤਾਂ ਨੇ ਉਹਦੀ ਵਿਆਖਿਆ ਅੱਗੇ ਤੋਂ ਅੱਗੇ ਚੱਲਦੀ ਆ ਰਹੀ ਹੈ। ਇਸੇ ਤਰ੍ਹਾਂ ਵੇਦਾਂ ਦੀ ਵਿਆਖਿਆ, ਕੁਰਾਨ ਦੀ ਵਿਆਖਿਆ ਜਾਂ ਸ਼ੇਖ ਸਾਦੀ ਦੀਆਂ ਲਿਖਤਾਂ, ਜਿਹੜੇ ਚੋਟੀ ਦੇ ਵਿਦਵਾਨ ਹੋਏ ਨੇ ਉਹਨਾਂ ਦੀਆਂ ਲਿਖਤਾਂ ਦੀ ਵਿਆਖਿਆ ਅੱਗੇ ਤੋਂ ਅੱਗੇ ਦੁਨੀਆ ਦੇ ਸਿਆਣੇ ਲੋਕ ਕਰਦੇ ਆ ਰਹੇ ਨੇ ਆਪੋ ਆਪਣੀ ਅਕਲ ਦੇ ਮੁਤਾਬਕ।
ਹੂੰ
ਗੁਰਬਾਣੀ ਦੇ ਅਰਥ ਵੀ ਬਹੁਤ ਸਾਰੇ ਹੋ ਚੁੱਕੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦ ਕਰ ਦਈਏ। ਹੋਰ ਵਧੀਆ ਅਰਥ ਜਿੰਨੇ ਸਾਨੂੰ ਕਰਨੇ ਆਉਂਦੇ ਨੇ ਆਪਾਂ ਕਰਨ ਦਾ ਉਪਰਾਲਾ ਕਰਨਾ। ਇਸ ਪੌੜੀ ਨੂੰ ਆਪਾਂ ਲੈਨੇ ਆ ਕਿ ਬਾਬਾ ਨਾਨਕ ਇਹਦੇ ਵਿੱਚ ਕੀ ਕਹਿੰਦੇ ਨੇ।
ਜੀ
ਬਹੁਤੇ ਲੋਕ ਆਖਣ ਜ਼ੋਰ ਚੁੱਪੈ ਨਾ ਜ਼ੋਰ। ਬਹੁਤ ਲੋਕ ਆਪਣੀ ਤਾਕਤ ਦੀ ਵਰਤੋਂ ਕਰਕੇ ਹੁਕਮ ਚਲਾਉਣ ਦਾ ਯਤਨ ਕਰਦੇ ਨੇ।
ਹੂੰ
ਤੇ ਉਹ ਉਹਨਾਂ ਦਾ ਸਾਰੇ ਕਿਤੇ ਹੁਕਮ ਨਹੀਂ ਚੱਲਦਾ, ਪਰ ਉਹਨਾਂ ਨੂੰ ਇਹ ਮਾਣ ਹੁੰਦਾ, ਹੰਕਾਰ ਹੁੰਦਾ ਕਿ ਮੇਰਾ ਹੁਕਮ ਸਾਰੇ ਕਿਤੇ ਚੱਲਣਾ ਚਾਹੀਦਾ ਤੇ ਨਹੀਂ ਤੇ ਮੈਂ ਦੂਜੀਆਂ ਧਿਰਾਂ ਦਾ ਕੋਈ ਵੱਡਾ ਛੋਟਾ ਨੁਕਸਾਨ ਵੀ ਕਰ ਸਕਦਾ ਹਾਂ।
ਹੂੰ
ਆਖਣ ਜ਼ੋਰ ਬਹੁਤ ਕਹਿੰਦੇ ਨੇ ਮੇਰੇ 'ਚ ਤਾਕਤ ਹੈ, ਮੈਂ ਬਹੁਤ ਕੁਝ ਕਰ ਸਕਦਾ, ਤੇ ਕਈ ਤਾਂ ਚੁੱਪ ਹੋ ਜਾਂਦੇ ਨੇ, ਮੌਨ ਧਾਰਨ ਕਰ ਲੈਂਦੇ ਨੇ ਤੇ ਉਹ ਦੂਜਿਆਂ ਤੇ ਪ੍ਰਭਾਵ ਪਾਉਣ ਵਾਸਤੇ ਮੌਨ ਧਾਰਨ ਕਰਕੇ ਹੀ ਕਹਿੰਦੇ ਨੇ ਕਿ ਮੈਂ ਤਾਂ ਮੌਨੀ ਬਾਬਾ ਬਣ ਗਿਆ ਤੇ ਜਿੱਦੇ ਬੋਲ ਪਿਆ ਇੱਥੇ ਪਰਲੋ ਆ ਜਾਵੇਗੀ। ਇਹੋ ਜਿਹੇ ਸਾਧ ਵੀ ਮੈਂ ਬੇਅੰਤ ਵੇਖੇ ਨੇ ਜਿਹੜੇ ਕਿ ਮੌਨੀ ਬਣੇ ਹੋਏ ਨੇ, ਪਰ ਜੇ ਕੋਈ ਲੋੜ ਪੂਰੀ ਕਰਨੀ ਹੈ ਤਾਂ ਪਰਚੀਆਂ ਲਿਖ ਕੇ ਆਪਣੇ ਚੇਲਿਆਂ ਨੂੰ ਫੜਾ ਦਿੰਦੇ ਨੇ ਕਿ ਆਹ ਕੰਮ ਕਰ ਦਿਓ, ਮੇਰੀ ਆਹ ਲੋੜ ਪੂਰੀ ਕਰ ਦਿਓ। ਤੇ ਮੌਨ ਕਾਹਦੀ ਹੈ ਉਹ? ਉਹ ਤਾਂ ਸਾਰਾ ਕੁਝ ਦਿਮਾਗ ਦੇ ਅੰਦਰ ਤਾਂ ਉਹਨਾਂ ਦੇ ਚੰਗਾ ਜਾਂ ਮਾੜਾ ਉਹ ਚੱਲਦਾ ਆ ਰਿਹਾ। ਕੇਵਲ ਮੂੰਹ ਵਿਖਾਉਣ ਵਾਸਤੇ ਉਹਨਾਂ ਨੇ ਮੌਨ ਧਾਰਨ ਕੀਤੀ ਹੋਈ ਹੈ। ਮੌਨ ਧਾਰਨ ਤੋਂ ਰੋਕਣ ਵਾਸਤੇ ਤਾਂ ਗੁਰੂ ਸਾਹਿਬ ਤਾਂ ਸਗੋਂ ਕਹਿ ਰਹੇ ਨੇ, ਬੋਲ ਸੁਧਰਮੀੜਿਆ ਮੌਨ ਕਤ ਧਾਰੀ ਰਾਮ। ਤਾਂ ਇੱਥੇ ਚੁੱਪ ਕਰਕੇ ਭਾਈ ਤੂੰ ਧਰਮੀ ਅਖਵਾਉਣਾ, ਕਿਉਂ ਚੁੱਪ ਕਰਕੇ ਬੈਠਾ?
ਹੂੰ
ਕੁਝ ਕਰਕੇ ਵਿਖਾ, ਕੁਝ ਬੋਲ ਕੇ ਸੁਣਾ, ਕੁਝ ਲੋਕਾਂ ਨੂੰ ਮੱਤ ਦੇ। ਬੋਲ ਸੁਧਰਮੜੀਆ ਮੌਨ ਕਿਉਂ ਧਾਰੀ ਰਾਮ, ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਜਿਹੜਾ ਕੁਝ ਇੱਥੇ ਤੂੰ ਵੇਖ ਰਿਹਾ ਉਹਦੇ ਬਾਰੇ ਸੰਗਤਾਂ ਨੂੰ, ਲੋਕਾਂ ਨੂੰ ਜਾਗਰੂਕ ਕਰ। ਜੇ ਗਲਤ ਹਾਰੇ ਹੋ ਰਿਹਾ ਤਾਂ ਉਹਦੇ ਵਿਰੁੱਧ ਆਵਾਜ਼ ਉਠਾ, ਜੇ ਚੰਗਾ ਹੋ ਰਿਹਾ ਤੇ ਲੋਕਾਂ ਨੂੰ ਚੰਗੇ ਬਣਨ ਦਾ ਉਪਦੇਸ਼ ਕਰ।
ਜੀ।
ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਬਹੁਤੇ ਲੋਕ ਆਪਣੀ ਤਾਕਤ ਦੇ ਨਾਲ ਮੰਗਦੇ ਨੇ, ਪਰ ਤਾਕਤ ਦੇ ਨਾਲ ਖੋਹਿਆ ਤਾਂ ਜਾ ਸਕਦਾ ਹੈ, ਮੰਗਿਆ ਨਹੀਂ ਜਾ ਸਕਦਾ। ਤੁਸੀਂ ਵੇਖਿਆ ਹੋਣਾ ਜੇ ਕਿਸੇ ਸਾਧੂ ਆਦਿਕ ਦਾ ਜਿਹੜਾ ਰੂਪ ਧਾਰਨ ਕਰੀ ਬੈਠਦਾ ਪਖੰਡੀ ਲੋਕ, ਜੇ ਉਹਨਾਂ ਨੂੰ ਉਹਨਾਂ ਦੀਆਂ ਮੰਗੀਆਂ ਵਸਤਾਂ ਆਪਾਂ ਨਾ ਦਈਏ ਤਾਂ ਫਿਰ ਉਹ ਡਰਾਵਾ ਦਿੰਦੇ ਨੇ ਕਿ ਮੈਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਤਬਾਹ ਕਰਕੇ ਰੱਖ ਦਿਆਂਗਾ, ਮੈਂ ਸਰਾਪ ਦੇ ਦਿਆਂਗਾ। ਤੇ ਮੈਂ ਇੱਥੋਂ ਤੱਕ ਵੀ ਵੇਖਿਆ ਤੇ ਕਈ ਤਾਂ ਸਾਧ ਸਿੱਖ ਸ਼ਕਲਾਂ ਵਾਲੇ ਆ ਕੇ ਘਰਾਂ 'ਚ ਪਰਚੀ ਕੱਟ ਕੇ ਫੜਾ ਦਿੰਦੇ ਨੇ, ਗਿਆਰਾਂ ਹਜ਼ਾਰ ਦਿਓ, ਇੱਕੀ ਹਜ਼ਾਰ ਦਿਓ। ਜੇ ਅੱਗੋਂ ਘਰ ਦੇ ਕਹਿਣ ਕਿ ਅਸੀਂ ਨਹੀਂ ਦੇਵਾਂਗੇ ਤਾਂ ਕਹਿੰਦੇ ਨੇ ਅਸੀਂ ਤਾਂ ਅਰਦਾਸ ਕਰ ਦਿੱਤੀ ਹੈ, ਹੁਣ ਜੇ ਅਰਦਾਸ ਤੁਸੀਂ ਪੂਰੀ ਨਾ ਕੀਤੀ ਤੁਸੀਂ ਬਰਬਾਦ ਹੋ ਜਾਓਗੇ। ਮੇਰੇ ਨਾਲ ਖੁਦ ਇਹ ਵਾਪਰੀਆਂ ਹੋਈਆਂ ਨੇ।
ਹੂੰ
ਮੈਂ ਧੱਕੇ ਮਾਰ ਕੇ ਇਹਨਾਂ ਲੋਕਾਂ ਨੂੰ ਘਰੋਂ ਕੱਢ ਦਿੰਦਾ ਰਿਹਾ ਤੇ ਤੁਹਾਡੇ ਸਾਹਮਣੇ ਚੰਗਾ ਭਲਾ ਤੰਦਰੁਸਤ ਬੈਠਾ। ਇਹ ਲੁਟੇਰੇ ਲੋਕ ਨੇ ਜਿਹੜੇ ਕਿ ਸਾਨੂੰ ਡਰਾ ਕੇ ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ।
ਹੂੰ
ਜਿਹੜਾ ਆਪਣੀ ਤਾਕਤ ਦੇ ਨਾਲ ਕਿਸੇ ਨੂੰ ਕੁਝ ਦੇਣਾ ਚਾਹੁੰਦਾ ਉਹ ਨਹੀਂ ਹੁੰਦਾ। ਹਰ ਥਾਂ ਤੇ ਨਿਮਰਤਾ, ਪਿਆਰ ਆਦਿਕ ਹੀ ਹੋਣਾ ਚਾਹੀਦਾ। ਇਸੇ ਤਰ੍ਹਾਂ ਜ਼ੋਰ ਨਾ ਜੀਵਨ, ਕੋਈ ਬੰਦਾ ਆਪਣੀ ਤਾਕਤ ਦੇ ਨਾਲ ਆਪਣੀ ਉਮਰ ਲੰਮੀ ਨਹੀਂ ਕਰ ਸਕਦਾ ਤੇ ਉਹਨੂੰ ਨਿਯਮਾਂ ਦਾ ਪਾਲਣ ਕਰਨਾ ਪਵੇਗਾ ਕਿ ਮੇਰੀ ਸਿਹਤ ਤੰਦਰੁਸਤ ਕਿਵੇਂ ਰਹਿ ਸਕਦੀ ਹੈ, ਮੈਨੂੰ ਕੀ ਖਾਣਾ ਹੈ, ਕੀ ਪਹਿਨਣਾ ਹੈ, ਕਿਹੋ ਜਿਹੇ ਹਾਲਾਤ 'ਚ ਰਹਿਣਾ ਹੈ ਤੇ ਕਿਵੇਂ ਮੈਂ ਬਿਮਾਰੀਆਂ ਆਦਿਕ ਤੋਂ, ਲੜਾਈਆਂ ਝਗੜਿਆਂ ਤੋਂ ਬਚਣਾ ਹੈ ਤੇ ਉਹ ਬਚ ਕੇ ਮੈਂ ਲੰਮੀ ਉਮਰ ਭੋਗ ਸਕਦਾ। ਤੇ ਇਹ ਸਾਨੂੰ ਪਤਾ ਹੋਣਾ ਚਾਹੀਦਾ। ਕੇਵਲ ਤਾਕਤ ਦੇ ਨਾਲ ਕੋਈ ਆਖੇ ਮੇਰੀ ਉਮਰ ਲੰਮੀ ਹੋ ਜਾਵੇਗੀ, ਇਹ ਨਹੀਂ ਹੋ ਸਕਣੀ। ਨਾ ਤਾਂ ਜ਼ਿੰਦਗੀ ਦੇ ਵਿੱਚ ਤਾਕਤ ਦੀ ਇਸ ਤਰ੍ਹਾਂ ਦੀ ਵਰਤੋਂ ਚੰਗੀ ਹੈ, ਮਰਨ ਨਾ ਜ਼ੋਰ। ਤੇ ਕਈ ਤਾਂ ਮਰਨ ਨੂੰ ਵੀ ਸਭ ਤੋਂ ਵੱਡੀ ਤਾਕਤਵਰ ਗੱਲ ਸਮਝਦੇ ਨੇ ਸਾਡੇ ਸਿੱਖਾਂ ਦੇ ਵਿੱਚ ਵੀ, ਅਤੇ ਹੋਰ ਕੁਝ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਨੂੰ ਕੁਝ ਉਹਨਾਂ ਦੇ ਮੁਖੀਆਂ ਨੇ ਦਿਮਾਗ ਦੇ ਵਿੱਚ ਇਹ ਗੱਲ ਪਾ ਦਿੱਤੀ ਹੈ ਕਿ ਮਰਨਾ ਕਬੂਲ ਕਰੋ। ਤੇ ਗੁਰਬਾਣੀ ਨੇ ਤਾਂ ਸਾਨੂੰ ਜਿਉਣਾ ਸਿਖਾਇਆ ਹੈ। ਤੇ ਗੁਰਬਾਣੀ ਤਾਂ ਇੱਥੋਂ ਵੀ ਕਹਿੰਦੀ ਹੈ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ। ਉਹ ਭਾਈ ਮਰਦੇ ਮਰਦੇ ਦੁਨੀਆ ਮਰ ਗਈ ਹੈ, ਪਰ ਤੁਹਾਨੂੰ ਤਾਂ ਮਰਨਾ ਵੀ ਨਹੀਂ ਆਇਆ, ਭੇਡਾਂ ਬੱਕਰੀਆਂ ਵਾਂਗੂ ਮਰੀ ਜਾਂਦੇ ਹੋ।
ਹੂੰ
ਕਿਆ ਜਾਣਾ ਕਿਵ ਮਰਾਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਬਿਸਰੈ ਤਾਂ ਸਹਿਲਾ ਮਰਨਾ ਹੋਏ।
ਹੂੰ
ਇਹ ਪੰਕਤੀਆਂ ਸਾਨੂੰ ਸਾਡੇ ਕੁਝ ਪੁਜਾਰੀ ਤਬਕੇ ਨੇ ਨੌਜਵਾਨਾਂ ਦੇ ਅੰਦਰ ਪਾ ਕੇ ਸਾਨੂੰ ਭੁਲਾ ਦਿੱਤੀਆਂ ਨੇ ਕਿ ਜਿਉਂਦੇ ਰਹਿਣਾ ਜ਼ਰੂਰੀ ਹੈ, ਨਾ ਕਿ ਮਰਨਾ। ਜੇ ਮਰਨਾ ਹੀ ਜ਼ਰੂਰੀ ਹੈ ਫਿਰ ਜੰਮਣਾ ਹੀ ਕਾਹਨੂੰ ਹੈ? ਬੱਚਾ ਜੇ ਗਲਤੀ ਨਾਲ ਜੰਮ ਹੀ ਪਿਆ ਤੇ ਜੰਮਦੇ ਨੂੰ ਇਹ ਮਾਰ ਦਿਓ, ਫਿਰ ਤਾਂ ਮਰਨਾ ਹੀ ਸਭ ਤੋਂ ਵਧੀਆ ਹੁੰਦਾ। ਤੇ ਆਪ ਵੀ ਕਾਹਨੂੰ ਜਿਉਂਦੇ ਬੈਠੇ ਹੋ, ਆਪ ਵੀ ਤੁਸੀਂ ਮੌਤ ਦਾ ਫਾਹਾ ਗਲ ਵਿੱਚ ਪਾ ਲਓ। ਪਰ ਇਹ ਸਾਨੂੰ ਪੁਜਾਰੀ ਤਬਕੇ ਨੇ ਅਤੇ ਹੋਰ ਖੁਦਗਰਜ ਲੋਕਾਂ ਨੇ ਇਸ ਪਾਸੇ ਤੋਰ ਦਿੱਤਾ ਹੈ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨਸੋਰ। ਤੇ ਕੋਈ ਤਾਕਤ ਦੀ ਵਰਤੋਂ, ਰਾਜ ਦੀ ਵਰਤੋਂ ਕਹਿੰਦਾ ਮੇਰੇ ਕੋਲੇ ਬਹੁਤ ਤਾਕਤ ਆ ਗਈ ਹੈ। ਉਹ ਭਾਈ ਰਾਜ ਦੀ ਤਾਕਤ ਦੇ ਨਾਲ ਲੋਕਾਂ ਦਾ ਭਲਾ ਕਰੀਦਾ, ਨੁਕਸਾਨ ਨਹੀਂ ਕਰੀਦਾ, ਆਪਣੇ ਗੁਲਾਮ ਨਹੀਂ ਬਣਾਈਦਾ। ਤੇ ਅੱਜ ਤੁਸੀਂ ਪੱਛਮੀ ਮੁਲਕਾਂ 'ਚ ਜਾ ਕੇ ਵੇਖ ਲਓ, ਉੱਥੇ ਇੱਕ ਬਾਦਸ਼ਾਹ, ਇੱਕ ਪ੍ਰਧਾਨ ਮੰਤਰੀ ਤੱਕ ਵੀ ਆਮ ਲੋਕਾਂ ਵਾਂਗੂ ਬਾਜ਼ਾਰ ਦੇ ਵਿੱਚ ਘੁੰਮਦਾ ਫਿਰਦਾ, ਉਹ ਕੋਈ ਟੌਰ ਨਹੀਂ ਜਮਾਉਂਦਾ ਤੇ ਸਾਡੇ ਵਾਲਿਆਂ ਵਾਂਗੂ ਸੌ ਸੌ ਜਿਹੜੇ ਬਾਡੀਗਾਰਡ ਪਹਿਰੇਦਾਰ ਉਹ ਲੈ ਕੇ ਨਹੀਂ ਘੁੰਮਦਾ ਤੇ ਉਹਦੀ ਜਾਨ ਨੂੰ ਕੋਈ ਖਤਰਾ ਨਹੀਂ, ਕਿਉਂਕਿ ਉਹ ਬੁਰੇ ਕੰਮ ਕਰਦਾ ਹੀ ਕੋਈ ਨਹੀਂ ਹੈ। ਉਹਨੇ ਆਪਣੇ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇ ਦਿੱਤੀਆਂ ਨੇ ਤੇ ਲੋਕੀ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਸਾਡੇ ਦੇਸ਼ 'ਚ ਤਾਂ ਹਾਲੇ ਰੱਬ ਦੇ ਨਾਂ ਤੇ ਤਾਂ ਬਹੁਤ ਕੁਝ ਹੋ ਰਿਹਾ ਹੈ, ਪਰ ਆਪ ਅਸੀਂ ਚੰਗੇ ਇਨਸਾਨ ਬਣਨ ਨੂੰ ਤਿਆਰ ਨਹੀਂ। ਪੁਜਾਰੀ ਅਤੇ ਸਰਕਾਰੀ ਤਬਕੇ ਸਾਨੂੰ ਚੰਗੇ ਇਨਸਾਨ ਬਣਨ ਦੇ ਰਾਹ ਹੀ ਨਹੀਂ ਪਾਉਂਦੇ।
ਜ਼ੋਰ ਨਾ ਰਾਜ ਮਾਲ ਮਨ ਸੋਰ, ਇਹ ਆਪਣੀ ਤਾਕਤ ਦਾ ਸ਼ੋਰ ਬਹੁਤ ਮਚ ਰਿਹਾ ਚਾਰੇ ਪਾਸੇ ਕਿ ਮੈਂ ਤਾਕਤਵਰ ਹਾਂ। ਇੱਥੇ ਤਾਂ ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਉਹ ਭਾਈ ਸੁਰਤੀਆਂ ਜੋੜਨ ਦਾ ਜ਼ੋਰ ਵੀ ਬਹੁਤ ਲਾਉਂਦੇ ਹੋ ਤੁਸੀਂ ਤੇ ਬਹੁਤ ਆਪਣੇ ਆਪ ਨੂੰ ਗਿਆਨਵਾਨ ਵੀ ਅਖਵਾਉਂਦੇ ਹੋ, ਤੇ ਇਹ ਗਿਆਨ ਤੁਹਾਡਾ ਪਰਖਿਆ ਜਾਣਾ ਉਦੋਂ ਜਦੋਂ ਤੁਸੀਂ ਲੋਕਾਂ ਦਾ ਕੋਈ ਭਲਾ ਕਰੋਗੇ। ਗੋਰੇ ਜਿਹੜੇ ਵਿਗਿਆਨੀਆਂ ਨੇ ਕਾਢਾਂ ਕੱਢੀਆਂ ਨੇ, ਸਾਨੂੰ ਬੇਅੰਤ ਸਹੂਲਤਾਂ ਦੇ ਦਿੱਤੀਆਂ ਨੇ, ਅਕਲ ਤਾਂ ਉਹਨਾਂ ਕੋਲੇ ਸੀ, ਉਹਨਾਂ ਨੇ ਆਪਣੀ ਅਕਲ ਆਪਣਾ ਗਿਆਨ ਲੋਕਾਂ ਦੇ ਭਲੇ ਵਾਸਤੇ ਵਰਤਿਆ ਤੇ ਸਾਨੂੰ ਤਾਂ ਇਹੀ ਜੀ ਅਕਲ ਅਜੇ ਤੱਕ ਆਈਓ ਨਹੀਂ।
ਹੂੰ
ਅਸੀਂ ਤਾਂ ਤਾਕਤ ਦੀਆਂ ਫੜਾਂ ਮਾਰੀ ਜਾਂਦੇ ਹਾਂ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁੱਟੈ ਸੰਸਾਰ। ਇਹ ਤੁਹਾਡੀ ਤਾਕਤ ਦੇ ਨਾਲ ਸੰਸਾਰ ਨੇ ਆਜ਼ਾਦ ਨਹੀਂ ਹੋਣਾ, ਤੁਹਾਡੇ ਗਿਆਨ ਤੁਹਾਡੀ ਅਕਲ ਦੇ ਨਾਲ ਇਹਦੇ ਵਿੱਚੋਂ ਬੁਰਾਈਆਂ ਖਤਮ ਹੋਣੀਆਂ ਨੇ। ਜਦੋਂ ਸਮਾਜ ਨੂੰ ਚੰਗੀ ਮੱਤ ਆ ਗਈ, ਉਹ ਕੋਈ ਬੁਰਾ ਕੰਮ ਨਹੀਂ ਕਰਨਗੇ। ਜੇ ਫਿਰ ਵੀ ਕੋਈ ਅਪਸੈਟ ਬੰਦਾ, ਮਾਨਸਿਕ ਤੌਰ ਤੇ ਰੋਗੀ ਬੰਦਾ ਗਲਤ ਕੰਮ ਕਰਦਾ ਤਾਂ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਉਹਨੂੰ ਕਾਨੂੰਨੀ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਲੋਕਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ। ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਇੱਥੇ ਤਾਂ ਹਰੇਕ ਬੰਦਾ ਆਪਣੀ ਤਾਕਤ ਦੀ ਵਰਤੋਂ ਕਰਕੇ ਵੇਖ ਰਿਹਾ ਕਿ ਮੈਂ ਦੇਖਾਂ ਦੂਜਿਆਂ ਨੂੰ ਕਿਵੇਂ ਲੁੱਟਣਾ, ਕਿਵੇਂ ਕੁਰਾਹੇ ਪਾਉਣਾ, ਕਿਵੇਂ ਵੱਢਣਾ ਟੋਕਣਾ, ਕਿਵੇਂ ਦੰਗੇ ਕਰਾਉਣੇ ਨੇ। ਤੇ ਧਰਮ ਦੇ ਨਾਂ ਤੇ ਵੀ, ਰਾਜਨੀਤੀ ਦੇ ਨਾਂ ਤੇ ਵੀ, ਸਮਾਜਿਕ ਵਿਤਕਰੇ ਦੇ ਬਹਾਨੇ ਵੀ ਇੱਥੇ ਲੜਾਈਆਂ ਝਗੜੇ ਤਾਂ ਬਹੁਤ ਹੁੰਦੇ ਨੇ, ਲੋਕਾਂ ਦਾ ਭਲਾ ਕਰਨ ਵਾਲੇ ਬਹੁਤ ਘੱਟ ਨੇ। ਬਾਬੇ ਨਾਨਕ ਨੇ ਤਾਂ ਸਾਨੂੰ ਬਾਰ-ਬਾਰ ਗੁਰਬਾਣੀ ਦੇ ਵਿੱਚ ਅਕਲ ਦੀ ਵਰਤੋਂ ਕਰਨੀ, ਸਿਆਣੇ ਇਨਸਾਨ ਬਣਨਾ ਤੇ ਪਰਉਪਕਾਰੀ ਬਣਨਾ, ਹਿੰਮਤੀ ਬਣਨਾ ਤੇ ਸਮਾਜ ਨੂੰ ਸੋਹਣਾ ਬਣਾਉਣਾ, ਇਹ ਸਾਰਾ ਕੁਝ ਤਾਂ ਬਾਬੇ ਨੇ ਬਾਣੀ ਦੇ ਵਿੱਚ ਸਿਖਾਇਆ ਸੀ। ਪਰ ਅਸੀਂ ਵੀ ਉਹਦੀ ਬਾਣੀ ਆਪ ਕਦੇ ਪੜ੍ਹ ਕੇ ਹੀ ਨਹੀਂ ਵੇਖੀ। ਸੁਣੀਆਂ ਸੁਣਾਈਆਂ ਗੱਲਾਂ ਤੇ ਆਪਾਂ ਸਮਾਂ ਬਰਬਾਦ ਕਰੀ ਜਾਂਦੇ ਆ ਤੇ ਇਸ ਤਰ੍ਹਾਂ ਬਾਣੀ ਤੋਂ ਦੂਰ ਹੋਈ ਜਾਂਦੇ ਆ। ਨਾਨਕ ਉੱਤਮ ਨੀਚ ਨਾ ਕੋਏ, ਅਖੀਰਲੀ ਪੰਕਤੀ 'ਚ ਬਾਬਾ ਨਾਨਕ ਕਲੀਅਰ ਕਹਿ ਗਏ ਨੇ ਕਿ ਭਾਈ ਸਾਰੇ ਇਨਸਾਨ ਬਰਾਬਰ ਨੇ, ਕੋਈ ਉੱਤਮ ਨਹੀਂ ਹੈ, ਕੋਈ ਨੀਚ ਨਹੀਂ ਹੈ। ਕਿਸੇ ਨੂੰ ਨੀਵਾਂ ਬਣਾਉਣ ਦਾ ਯਤਨ ਨਾ ਕਰੋ ਤੇ ਆਪਣੇ ਆਪ ਨੂੰ ਉੱਚਾ ਨਾ ਮੰਨੋ, ਸਗੋਂ ਸਾਰੇ ਆਪਾਂ ਭੈਣ ਭਾਈ ਆਂ, ਇੱਕੋ ਜਿਹੇ ਆ, ਰਲ ਮਿਲ ਕੇ ਰਹੀਏ। ਸਮਾਜ ਦੇ ਵਿੱਚ ਆਪਾਂ ਇੱਥੇ ਇਹ ਧਰਤੀ ਨੂੰ ਬੇਗਮਪੁਰਾ, ਇੱਥੇ ਸੁਰਗ ਬਣਾਉਣਾ, ਧਰਤੀ ਨੂੰ ਧਰਮਸਾਲ ਬਣਾਉਣਾ, ਇੱਥੇ ਇੱਕ ਦੂਜੇ ਨੂੰ ਪਿਆਰ ਕਰਨਾ, ਇੱਥੇ ਤਾਂ ਪਰਉਪਕਾਰ ਕਰਨਾ, ਚੰਗਾ ਇਨਸਾਨ ਬਣ ਕੇ ਇੱਕ ਨਮੂਨਾ ਪੇਸ਼ ਕਰਨਾ, ਘੱਟੋ ਘੱਟ ਸਾਨੂੰ ਲੋਕੀ ਵੇਖ ਕੇ ਕਹਿਣ ਕਿ ਇਹ ਨੇ ਬਾਬੇ ਨਾਨਕ ਦੇ ਸਿੱਖ, ਜਿਨ੍ਹਾਂ ਨੂੰ ਇਨਸਾਨੀਅਤ ਦੇ ਗੁਣਾਂ ਦਾ ਗੁਰਬਾਣੀ ਵਿੱਚੋਂ ਪਤਾ ਲੱਗ ਗਿਆ, ਇਹਨਾਂ ਦਾ ਜੀਵਨ ਹੀ ਬਹੁਤ ਵਧੀਆ ਹੈ, ਤੇ ਲੋਕ ਆਪਣੇ ਆਪ ਫਿਰ ਸਾਡੇ ਵਾਲੇ ਪਾਸੇ ਆਉਂਦੇ ਜਾਣਗੇ। ਅਸੀਂ ਤਾਂ ਲੜਾਈਆਂ ਝਗੜਿਆਂ 'ਚ ਉਲਝ ਕੇ ਰਹਿ ਗਏ। ਅੱਜ ਜ਼ਮਾਨਾ ਵਿਚਾਰ ਦਾ ਹੈ, ਦਲੀਲ ਦਾ ਹੈ, ਉਪਕਾਰ ਦਾ ਹੈ, ਸਿਆਣਪ ਦਾ ਹੈ, ਇਹਦੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰੀਏ। ਹਾਂਜੀ
ਜੀ ਬਿਲਕੁਲ ਜੀ, ਇੱਥੇ ਸਭ ਬਰਾਬਰ ਆ, ਜਿਹਨੂੰ ਪਾਤਸ਼ਾਹ ਕਹਿੰਦੇ ਆ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਓ, ਹੈਨਾ। ਇੱਥੇ ਸਾਰਿਆਂ ਨੂੰ ਸਾਂਝੀਵਾਲਤਾ ਦੇ ਨਾਲ, ਬਰਾਬਰਤਾ ਦੇ ਨਾਲ, ਇਕਸਾਰਤਾ ਦੇ ਨਾਲ ਰਹਿਣਾ ਚਾਹੀਦਾ ਆ। ਜਾਂ ਜਿਵੇਂ ਤੁਸੀਂ ਕੋਟ ਕੀਤਾ ਆ ਬੇਗਮਪੁਰਾ, ਬੇਗਮਪੁਰੇ ਦੇ ਵਿੱਚ ਕਿੰਨੀ ਕਿੰਨੀ ਕਲੀਅਰ ਕੱਟ ਗੱਲ ਬਾਬੇ ਰਵਿਦਾਸ ਨੇ ਕਰ ਦਿੱਤੀ ਆ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ, ਖੌਫ ਨਾ ਖਤਾ ਤਰਸ ਨਾ ਮਾਲ, ਹੈਨਾ। ਵੀ ਸਾਰਾ ਕੁਝ ਜਿੰਨਾ ਕੁਝ ਵੀ ਹੈਗਾ ਆ ਸਾਰਾ ਉਹ ਜਿੱਦਾਂ ਦਾ ਰਾਜ, ਜਿੱਦਾਂ ਦਾ ਸਿਸਟਮ ਗੁਰੂ ਨਾਨਕ ਸਾਹਿਬ ਬਾਬਾ ਰਵਿਦਾਸ ਜੀ ਸੋਚਦੇ ਪਏ ਆ, ਉਹ ਇਦਾਂ ਦਾ ਸੋਚਦੇ ਪਏ ਆ ਕਿ ਇੱਥੇ ਕਿਸੇ ਨੂੰ ਵੀ ਕੋਈ ਦੁੱਖ ਨਾ ਹੋਵੇ, ਤਕਲੀਫ ਨਾ ਹੋਵੇ, ਖੌਫ ਨਾ ਹੋਵੇ, ਬਸ ਇਦਾਂ ਦਾ ਹੋਵੇ, ਕਿਸੇ ਨੂੰ ਗਮ ਨਾ ਹੋਵੇ, ਸਭ ਇੱਕੋ ਜਿਹੇ ਰਹਿਣ। ਇਹ ਤਾਂ ਸਭ ਸਭ ਕਲੀਅਰ ਕੱਟ ਗੱਲ ਹੈਗੀ ਹੈ ਜੀ। ਬਹੁਤ ਧੰਨਵਾਦ ਜੀ। ਜੇ ਤੁਸੀਂ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਕੋਈ ਅਖੀਰ ਤੇ ਇਸ ਪੌੜੀ ਦੇ ਨਾਲ ਸੰਬੰਧਿਤ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਂਝਾ ਕਰੋ ਜੀ। ਜੀ
ਜਿਵੇਂ ਕਿ ਆਪਾਂ ਦੇਖਦੇ ਹਾਂ ਕਿਸੇ ਦੀ ਤਾਕਤ ਨੂੰ ਕੋਈ ਹੋਰ ਜਦੋਂ ਵਰਤ ਲੈਂਦਾ ਤਾਂ ਉਹ ਆਪਣੇ ਫਾਇਦੇ ਵਾਸਤੇ ਵਰਤ ਰਿਹਾ। ਅਸੀਂ ਭਾਵੇਂ ਸਿੱਖ ਆਪਣੇ ਆਪ ਨੂੰ ਤਾਕਤਵਰ ਲੱਖ ਅਖਵਾਈ ਜਾਈਏ, ਪਰ ਸੋਚਣਾ ਇਹ ਹੈ ਕਿ ਅਸੀਂ ਆਪਣੀ ਤਾਕਤ ਦੀ ਸਹੀ ਵਰਤੋਂ ਕਰਨੀ ਸਿੱਖੇ ਹਾਂ ਕਿ ਨਹੀਂ ਸਿੱਖੇ। ਕਿਤੇ ਕੋਈ ਹੋਰ ਤਾਂ ਸਾਡੀ ਤਾਕਤ ਦੀ ਵਰਤੋਂ ਨਹੀਂ ਕਰ ਰਿਹਾ, ਜਿਵੇਂ ਕਿ ਅਕਸਰ ਜਾਨਵਰਾਂ ਦੀ ਤਾਕਤ ਦੀ ਵਰਤੋਂ ਮਨੁੱਖ ਕਰ ਜਾਂਦੇ ਨੇ ਤੇ ਮਨੁੱਖਾਂ ਦੀ ਤਾਕਤ ਦੀ ਵਰਤੋਂ ਵੀ ਕੋਈ ਹੋਰ ਖੁਦਗਰਜ ਬੰਦਾ ਕਰ ਜਾਂਦਾ। ਅਸੀਂ ਸਾਵਧਾਨ ਹੋਣਾ।
ਜੀ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਸਾਡੇ ਸਰੋਤਿਆਂ ਦਾ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਜਿਹੜਾ ਸਾਡਾ ਪੂਰਾ ਐਪੀਸੋਡ ਸੁਣਿਆ ਹੈ, ਤੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ ਆ, ਤੇ ਨਾਲੇ ਜਿਨ੍ਹਾਂ ਨੇ ਸੁਣੀ ਹੈ ਵੀਡੀਓ ਤੇ ਉਹ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਇਹ ਫਲਸਫਾ ਜਿਹੜਾ ਇੱਕ ਵੱਖਰਾ ਜਿਹਾ ਫਲਸਫਾ ਆ ਇਹ ਆਮ ਲੋਕਾਂ ਤੱਕ ਵੀ ਪਹੁੰਚੇ, ਜਿੱਥੋਂ ਇਕੁਐਲਿਟੀ ਦੀ ਗੱਲ, ਜਿੱਥੋਂ ਬਰਾਬਰਤਾ ਦੀ ਗੱਲ ਹੁੰਦੀ ਹੈ। ਬਹੁਤ ਧੰਨਵਾਦ ਜੀ, ਬਹੁਤ ਸ਼ੁਕਰਗੁਜ਼ਾਰ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।